ਸਤਿ ਸ਼੍ਰੀ ਅਕਾਲ ਦੋਸਤੋ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਕੀ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ? ਕੀ ਧੜੇਬੰਦੀ ਜਿਹੜੀ ਪਹਿਲਾਂ ਥੋੜੀ ਥੋੜੀ ਸੀ ਹੁਣ ਉਭਾਰ ਦੇ ਵਿੱਚ ਹੈ? ਕੀ Lok Sabha ਦੇ ਵਿੱਚ ਇੱਕ ਨਮੋਸ਼ੀਜਨਕ ਹਾਰ ਤੋਂ ਬਾਅਦ ਵੱਡੀ ਫੇਰ ਬਦਲ ਤੇ ਰੱਦੋ ਬਦਲ ਦੀ ਤਿਆਰੀ ਹੈ Punjab ਦੇ ਵਿੱਚ? ਕੀ ਇੱਕ ਕੈਬਨਿਟ ਸ਼ਿਪ ਦੇ ਵਿੱਚ ਜਾਂ ਫਿਰ ਸੰਗਠਨ ਦੇ ਵਿੱਚ, ਉਹ ਸੰਗਠਨ ਜਿਹੜਾ ਹੁਣ ਤੱਕ ਕੰਪਲੀਟ ਹੀ ਨਹੀਂ ਹੈ ਆਮ ਆਦਮੀ ਪਾਰਟੀ ਦਾ, ਕਿ ਉਹਦੇ 'ਚ ਕੋਈ ਵੱਡਾ ਬਦਲਾਅ ਨਜ਼ਰ ਆਊਗਾ? ਕੀ ਸੀਐਮ ਦੇ ਹੋਰ ਵੀ ਦਾਅਵੇਦਾਰ ਹੋ ਰਹੇ ਨੇ ਆਪਣੀ ਪਾਰਟੀ ਦੇ ਵਿੱਚ? ਕੀ ਸੀਐਮ ਦੇ ਖਿਲਾਫ, ਸੀਐਮ ਯਾਨੀ ਕਿ Bhagwant Mann ਦੇ ਖਿਲਾਫ ਆਪਣੇ ਹੀ ਲੋਕ ਹੁਣ ਖੁੱਲ੍ਹ ਕੇ ਬੋਲਣ ਦੇ ਲਈ ਤਿਆਰ ਨੇ? ਕੀ ਕੁੰਵਰ ਵਿਜੇ ਪ੍ਰਤਾਪ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੋਰਚਾ ਖੋਲ੍ਹਣਗੇ? ਕੀ Punjab ਦੇ ਵਿੱਚੋਂ ਕੁਝ ਲੀਡਰ, ਐਮ ਐਲ ਏ ਜਿਹਨਾਂ 'ਚ ਵੱਡੇ ਲੀਡਰ, ਕਿ ਦਿੱਲੀ ਦੇ ਉਹ ਸੰਪਰਕ ਦੇ ਵਿੱਚ ਨੇ? ਕੀ ਗੱਲ ਇਹ ਉੱਠ ਰਹੀ ਹੈ ਕਿ Punjab ਦੇ ਸੀਐਮਸ਼ਿਪ ਦੇ ਵਿੱਚ ਕੋਈ ਬਦਲਾਅ, ਕੋਈ ਸਲਾਹ, ਕੁਛ ਇਸ ਤਰ੍ਹਾਂ ਦਾ ਹੋਵੇ? ਦੂਜਾ ਹੈਗਾ ਕਿ ਜਿਹੜੇ ਕਾਨੂੰਨ ਆਏ ਸੀ ਉਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ, ਤਿੰਨ ਲਾ ਜਿਹੜੇ ਲਾਗੂ ਹੋ ਗਏ ਇੱਕ ਤਰੀਕ ਤੋਂ, ਉਹਦੇ ਤੇ ਗੱਲ ਕਰਾਂਗੇ। ਇਸ ਤੋਂ ਇਲਾਵਾ ਜਿਹੜੀਆਂ ਹੋਰ ਖਬਰਾਂ ਨੇ ਉਹ ਖਬਰਾਂ ਵੀ ਲਵਾਂਗੇ ਕਿ ਜਿਵੇਂ ਜਲੰਧਰ ਜਿਮਨੀ ਚੋਣ, ਅਕਾਲੀਆਂ ਦਾ ਅੱਜ ਰੌਲਾ ਕਿੱਥੇ ਕਿ ਖੜਿਆ, ਕੌਣ ਅਕਾਲੀਆਂ ਨੂੰ ਸਲਾਹ ਦੇ ਰਿਹਾ, ਕਿਹਦੀ ਮੰਨਣਗੇ ਕਿਹਦੀ ਨਹੀਂ ਮੰਨਣਗੇ, ਜਾਂ ਫਿਰ ਇੱਕ Punjab ਦੀ ਅਹਿਮ ਖਬਰ, ਅਹਿਮ ਤਾਂ ਨਹੀਂ ਚਲੋ ਕਹਿ ਸਕਦੇ ਆਪਾਂ, ਪਰ ਮੀਡੀਆ ਵੱਲੋਂ ਬਣਾਤੀ ਗਈ ਉਹ ਖਬਰ ਹੈਗੀ ਹੈ ਕਿ ਅੰਮ੍ਰਿਤਪਾਲ ਅੰਮ੍ਰਿਤਪਾਲ ਅੱਜ ਕੱਲ੍ਹ ਪੱਤਰਕਾਰ ਨੇ ਜਿਹੜੇ ਇਹਨਾਂ ਦੇ ਉਹ ਭਾਈ ਅੰਮ੍ਰਿਤਪਾਲ ਬਣੇ ਹੋਏ ਨੇ ਤੇ ਟਵਿੱਟਰ ਦੇ ਉੱਪਰ ਉਹਨਾਂ ਦਾ ਇੱਕ ਟਵੀਟ ਹੁੰਦਾ ਕਿ ਮੈਂ ਖਾਲਿਸਤਾਨ ਦੀ ਸਪੋਰਟ ਕਰਦਾ, ਮੈਂ ਇਹਦੇ ਤੋਂ ਕਦੇ ਪਿੱਛੇ ਨਹੀਂ ਹਟਿਆ। ਬਿਆਨ ਇਸ ਕਰਕੇ ਦੇਣਾ ਪੈ ਗਿਆ ਕਿ ਮਾਤਾ ਦੌਨੀ ਦਾ ਬਿਆਨ ਆਇਆ ਸੀ, ਉਹਨਾਂ ਨੇ ਫਿਰ ਇਤਿਹਾਸਕ ਉਦਾਹਰਨਾਂ ਦੇ ਕੇ ਵੀ ਲਿਖਿਆ ਕਿ ਕਿਸ ਤਰੀਕੇ ਦੇ ਨਾਲ ਮਾਵਾਂ ਤੇ ਬੱਚਿਆਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਰਿਸ਼ਤਾ, ਮੈਂ ਅੱਗੇ ਤੋਂ ਗੁਰੇਜ਼ ਕਰੂੰਗਾ ਕਿ ਕਿਸੇ ਜਨਤਕ ਥਾਂ ਦੇ ਉੱਪਰ ਜਾਂ ਕਿਤੇ ਵੀ ਹੋਰ ਇੱਦਾਂ ਦਾ ਜਿਹੜਾ ਹੈਗਾ ਉਹ ਨਾ ਉਹ ਕਰਨ। ਯਾਨੀ ਕਿ ਇੱਕ ਉਦਾਹਰਨ ਉਹਨਾਂ ਨੇ ਦਿੱਤੀ ਹੈ ਕਿ ਫਿਰ ਮਾਂ ਪੁੱਤ ਦਾ ਰਿਸ਼ਤਾ ਵੀ ਖਤਮ ਹੋ ਸਕਦਾ ਜੇਕਰ ਇੱਦਾਂ ਦੀ ਕੋਈ ਗੱਲ ਆਉਂਦੀ। ਉਹਦੇ ਤੇ ਵੀ ਤਮਾਮ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਸਭ ਤੋਂ ਪਹਿਲਾਂ ਪਰਮਿੰਦਰ ਜੀ, ਆਹੀ ਖਬਰ ਹੈ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ, ਬਾਨਵੇਂ ਸਾਡੇ ਐਮ ਐਲ ਏ ਨੇ, ਇੱਕ ਚਲੋ ਚਲਿਆ ਗਿਆ ਸੀ ਬਾਨਵੇਂ ਦੇ ਵਿੱਚੋਂ ਇਕਾਨਵੇਂ ਰਹਿ ਗਏ ਸੀ, ਤੇਰਾਂ ਨਹੀਂ ਜਿੱਤ ਪਾਏ, ਤਿੰਨ ਰਹਿ ਗਈਆਂ। ਉਸ ਤੋਂ ਬਾਅਦ ਇੱਕ ਸਵਾਲੀਆ ਚਿੰਨ੍ਹ ਖੜਾ ਹੋ ਗਿਆ ਆਮ ਆਦਮੀ ਪਾਰਟੀ ਦੇ ਉੱਪਰ ਕਿ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਦੇ ਵਿੱਚ ਕੋਈ ਕਮੀ ਰਹਿ ਗਈ, ਕਿ ਨੀਤੀਆਂ ਨਹੀਂ ਸਹੀ ਤਰੀਕੇ ਨਾਲ ਲਾਗੂ ਕਰ ਪਾਏ, ਤਮਾਮ ਤਰ੍ਹਾਂ ਦੀਆਂ ਗੱਲਾਂ ਬਾਤਾਂ, ਸੌ ਤਰ੍ਹਾਂ ਦੇ ਐਨਾਲਿਸਿਸ ਹੋ ਸਕਦੇ ਨੇ ਇਹਦੇ ਇਸ ਚੀਜ਼ ਦੇ ਉੱਪਰ। ਪਰ ਹੁਣ ਪਿਛਲੇ ਦਿਨੀ Sheetal Angural ਨੇ ਵੀ ਵੱਡੇ ਇਲਜ਼ਾਮ ਲਾਏ ਨੇ ਧੜੇਬੰਦੀ ਦੀ, ਉਹਨਾਂ ਨੇ ਗੱਲ ਕੀਤੀ ਹੈ ਕਿ ਵੱਡਾ ਬਦਲਾਅ ਹੋ ਸਕਦਾ Punjab ਦੇ ਵਿੱਚ। ਕੈਬਨਿਟ ਦੇ ਵਿੱਚ ਤਾਂ ਖੈਰ ਤੁਰੰਤ ਹੀ ਗੱਲ ਚੱਲ ਪਈ ਸੀ ਕਿ ਕੈਬਨਿਟ ਤਾਂ ਤੁਰੰਤ ਮਾਨ ਸਾਹਿਬ ਬਦਲਣ ਨੂੰ ਫਿਰਦੇ ਨੇ, ਪਰ ਉਹ ਵੀ ਗੱਲ ਆ ਗਈ ਸੀ ਕਿ ਉੱਪਰੋਂ ਰੋਕ ਤੇ ਗਏ ਕਿ ਅਜੇ ਕੋਈ ਫੈਸਲਾ ਨਹੀਂ ਲੈਣਾ। ਯਾਨੀ ਕਿ ਪਾਵਰ ਦੇ ਜਿਹੜੇ ਸੈਂਟਰ ਨੇ, ਸੈਂਟਰ ਕਈ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਦਿਖਾਈ ਦੇ ਰਹੇ ਨੇ। ਸੋ ਕਿਸ ਨਜ਼ਰੀਏ ਨਾਲ ਸਾਰੀ ਗੱਲਬਾਤ ਦੇਖੀਏ ਕਿ ਕਿਵੇਂ ਸੰਕਟ ਗਹਿਰਾ ਹੁੰਦਾ ਜਾ ਰਿਹਾ ਇਹਨਾਂ ਦਾ? ਜੀ।
ਸਮਝਣ ਵਾਲੀਆਂ ਗੁਰਜਿੰਦਰ ਜੀ ਇੱਕ ਦੋ ਗੱਲਾਂ ਹੁੰਦੀਆਂ ਨੇ। ਜਿਵੇਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਜਦੋਂ ਵੀ ਕੋਈ ਸੱਤਾ ਦੇ ਵਿੱਚ ਪਾਰਟੀ ਬੈਠੀ ਹੁੰਦੀ ਹੈ ਨਾ, ਜ਼ਰੂਰੀ ਨਹੀਂ ਹੁੰਦਾ ਕਿ ਪਾਰਟੀ ਪੂਰੀ ਦੀ ਪੂਰੀ ਉਸਨੂੰ ਸਪੋਰਟ ਕਰ ਰਹੀ ਹੋਵੇ। ਧੜੇਬੰਦੀ ਤਾਂ ਹੁੰਦੀ ਹੈ, ਕਿਤੇ ਲੁਕਵੀਂ ਹੁੰਦੀ ਹੈ, ਉਹ ਕਿਤੇ ਜਾ ਕੇ ਹਵਾ ਲੈ ਜਾਂਦੀ ਹੈ, ਉਹਨੂੰ ਪਨਪ ਜਾਂਦੀ ਹੈ, ਬਾਹਰ ਨਿਕਲ ਆਉਂਦੀ ਹੈ। ਦੂਜਾ ਗੱਲ ਦੂਜੀ ਗੱਲ ਇਹ ਵੀ ਹੈਗੀ ਕਿ ਇਹ ਵੀ ਪੋਸੀਬਿਲਿਟੀ ਹੰਡਰਡ ਪਰਸੈਂਟ ਦੇ ਨੇੜੇ ਤੇੜੇ ਹੁੰਦੀ ਹੈ ਕਿ ਕੋਈ ਵੀ ਬੰਦਾ ਜਦੋਂ ਉਹਨੂੰ ਕਿਤੋਂ ਪੰਪ ਮਿਲ ਜਾਂਦਾ ਜਾਂ ਉਹ ਆਪਣੇ ਆਪ ਨੂੰ ਕਾਬਲ ਸਮਝਣ ਲੱਗ ਜਾਂਦਾ, ਤਾਂ ਉਹ ਉਹਨੂੰ ਲੱਗਦਾ ਕਿ ਮੈਂ ਸੀ ਐਮ ਦੀ ਕੁਰਸੀ ਤੇ ਬੈਠ ਸਕਦਾ ਤੇ ਮੈਨੂੰ ਸੀ ਐਮ ਕਿਉਂ ਨਹੀਂ ਬਣਾਇਆ ਜਾਂਦਾ। ਹਰ ਇੱਕ ਬੰਦੇ ਦੀ ਚਾਹਨਾ ਹੁੰਦੀ ਹੈ ਤੇ ਇਹ ਇਹ ਅਧਿਕਾਰ ਵੀ ਹੈਗਾ ਹਰ ਇੱਕ ਦਾ। ਇਹ ਨਹੀਂ ਹੁੰਦਾ ਕਿ ਇੱਕ ਜਣਾ ਬਣ ਗਿਆ ਸੀ ਐਮ ਤੇ ਮੁੜ ਕੇ ਕਿਸੇ ਦੀ ਹੋਰ ਵਾਰੀ ਨਾ ਆਵੇ। ਚਾਹੇ ਜਿੱਦਾਂ ਹੁਣ ਸੁਖਬੀਰ ਬਾਦਲ ਦਾ ਦੇਖ ਲਓ, ਪ੍ਰਕਾਸ਼ ਸਿੰਘ ਬਾਦਲ ਨੇ ਮੌਕਾ ਹੀ ਨਹੀਂ ਦਿੱਤਾ, ਜੇ ਕਿਤੇ ਦਿੱਤਾ ਹੁੰਦਾ ਮੇਰੇ ਖਿਆਲ ਅੱਜ Akali-Dal ਦਾ ਇਹ ਹਾਲ ਨਹੀਂ ਸੀ ਹੋਣਾ। ਤੋਂ ਬਦਲ ਕੇ ਕਿਸੇ ਨਾ ਕਿਸੇ ਨੂੰ ਕਿਸੇ ਦੀ ਰਹਿਨੁਮਾਈ ਦੇ ਵਿੱਚ ਸੀ ਐਮ ਬਣਾ ਕੇ ਅੱਗੇ ਤੋਰਨਾ ਚਾਹੀਦਾ। ਪਾਰਟੀ ਦੀ ਮਜ਼ਬੂਤੀ ਔਰ ਸਟੇਟ ਦੀ ਮਜ਼ਬੂਤੀ ਮੇਰੇ ਖਿਆਲ ਇਸ ਗੱਲ 'ਚ ਹੁੰਦੀ ਆ। ਤੇ ਤੀਜੀ ਗੱਲ ਹੈਗੀ ਕਿ ਹਰ ਇੱਕ ਸੰਭਾਵਨਾ ਬਣੀ ਰਹਿੰਦੀ ਹੈ ਸਿਆਸਤ ਦੇ ਵਿੱਚ, ਕਿਸ ਤਰ੍ਹਾਂ ਦਾ ਸਿਆਸਤ ਕਿੱਦਾਂ ਦੀ ਗੇਮ ਕਹਿ ਲਓ, ਖੇਡ ਕਹਿ ਲਓ, ਕਿ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਕਰਿਆ ਹੀ ਨਹੀਂ ਜਾ ਸਕਦਾ। ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਦੋ ਪਲ ਪਲ ਦੋ ਪਲ ਬਾਅਦ ਉਹਦਾ ਕੋਈ ਉਲਟ ਰਿਐਕਸ਼ਨ ਜਾਂ ਕਹਿ ਲਓ ਕੋਈ ਕੋਈ ਵੀ ਰਿਐਕਸ਼ਨ ਆ ਸਕਦਾ। ਤੇ ਕੁਛ ਵੀ ਕਹਿ ਲਈਏ, ਕਿਸੇ ਚੀਜ਼ ਦਾ ਵੀ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਜਾਂ ਕੋਈ ਐਕਸ਼ਨ ਹੋ ਸਕਦਾ। ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਹੰਡਰਡ ਪਰਸੈਂਟ ਇਹੀ ਹੋਏਗਾ। ਫਿਰ ਬਾਅਦ ਦੇ ਵਿੱਚ ਕਈ ਕਿਆਸ ਰਾਈਆਂ ਲੱਗਦੀਆਂ ਨੇ ਜਿਹੜੀਆਂ, ਜਿਵੇਂ ਚੋਣਾਂ ਦੇ ਵਿੱਚ ਆਹ ਹੋ ਜਾਂਦੇ ਨੇ, ਤੁਹਾਡੇ ਸਰਵੇ ਹੁੰਦੇ ਨੇ ਜੀ, ਠੀਕ ਹੈ, ਕੋਈ ਕਹਿੰਦਾ ਚਾਰ ਸੌ ਤੋਂ ਪਾਰ ਜਾਏਗਾ ਜੀ, ਫਲਾਣਾ ਹੋ ਜਾਏਗਾ, ਢਿੰਗੜਾ। ਉਹ ਉਹ ਦੇਖੋ ਕਿਵੇਂ ਬਦਲ ਹੁੰਦਾ ਇੱਕਦਮ। ਸੋ ਸਿਆਸਤ ਦੇ ਵਿੱਚ ਹਮੇਸ਼ਾ ਇਹ ਚੀਜ਼ ਬਣੀ ਰਹਿੰਦੀ ਹੈ ਕਿ ਕੋਈ ਪਤਾ ਨਹੀਂ ਕਦੋਂ ਕਿੱਥੇ ਕੀ ਕਿਹਨੇ ਕਰ ਦੇਣਾ, ਕੀ ਹੋ ਜਾਣਾ, ਇਹ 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 ਚੱਲਦਾ ਰਹਿੰਦਾ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਹੁਣ ਸੱਤਾ 'ਚ ਬੈਠੀ ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਇਹਨਾਂ ਦੀ ਵਾਗਡੋਰ ਜਿੱਥੋਂ ਚੱਲਦੀ ਸੀ ਉਹ ਬੰਦਾ ਜੇਲ੍ਹ 'ਚ ਆ। ਫਿਲਹਾਲ Kejriwal ਤੇ ਤੀਹ ਦੇ ਕਰੀਬ ਕੇਸ ਚੱਲ ਰਹੇ ਨੇ।
ਤੇ ਕੋਰਟ ਦੇ ਵਿੱਚ ਅੱਜ ਉਹਨਾਂ ਨੂੰ ਥੋੜੀ ਰਾਹਤ ਮਿਲੀ ਹੈ ਕਿ ਵਕੀਲਾਂ ਨਾਲ ਮਿਲਣ ਦੀ ਉਹਨਾਂ ਨੂੰ ਇਜਾਜ਼ਤ ਮਿਲੀ ਹੈ, ਦੋ ਵਾਰ ਮਿਲ ਸਕਦੇ ਨੇ, ਪਰ ਉਹ ਕਹਿੰਦੇ ਗਿਣਤੀ ਚਾਰ ਕਰੋ ਜੀ, ED ਨੂੰ ਵੀ ਨੋਟਿਸ ਗਿਆ। ਚਲੋ ਖੈਰ ਇਹ ਵੱਖਰੀ ਗੱਲ ਹੈ ਇੱਕ। ਉੱਥੋਂ Kejriwal ਦਾ ਫੋਕਸ ਸਾਰਾ ਜਿਹੜਾ ਹੈਗਾ ਆਪਣੇ ਕੇਸਾਂ ਦੇ ਉੱਤੇ ਹੈ ਕਿ ਕਿਵੇਂ ਨਾ ਕਿਵੇਂ ਜੇਲ੍ਹ ਚੋਂ ਬਾਹਰ ਆਇਆ ਜਾਵੇ। ਉਹ ਤੋਂ ਬਾਅਦ ਜਿਹੜਾ ਬਾਹਰ ਆ ਕੇ ਲੀਡਰ ਕੁਝ ਬਣਨਾ ਚਾਹੁੰਦੇ ਸੀ ਜਾਂ ਜਿਨ੍ਹਾਂ ਨੂੰ ਮੌਕਾ ਮਿਲਿਆ ਸੀ ਜਾਂ ਜਿਨ੍ਹਾਂ ਨੂੰ ਐ ਹੋ ਗਿਆ ਕਿ ਅਸੀਂ ਹੁਣ ਕੁਝ ਬਣ ਸਕਦੇ ਆ, ਤੇ ਉਹ ਹੱਥ ਪੈਰ ਮਾਰਨੇ ਉਹਨਾਂ ਨੇ ਸ਼ੁਰੂ ਕਰਨੇ ਸੀ, ਜ਼ਰੂਰੀ ਵੀ ਬਣਦਾ। ਸੋ ਉਹ ਚੀਜ਼ਾਂ ਚੱਲ ਰਹੀਆਂ ਨੇ। Bhagwant Mann ਹੋਰੀ ਨੋ ਡਾਊਟ ਕਿ ਕੰਮ ਕਰ ਰਹੇ ਨੇ, Bhagwant Mann ਹੋਰੀ ਜੋ ਜਿੱਦਾਂ ਕਰ ਸਕਦੇ ਆ, ਪਰ ਇਹ ਗੱਲ ਨਾਲ ਵਾਜਬ ਵੀ ਹੈਗੀ ਹੈ ਕਿ ਨਾ ਤਾਂ ਸਿਸਟਮ ਸਾਥ ਚੱਲ ਰਿਹਾ ਤੇ ਨਾ ਹੀ ਜਿਹੜੀ ਪੂਰੀ ਟੀਮ ਹੈ ਉਹ ਇੰਨੇ ਕੁ ਕਾਬਲ ਹੈ ਕਿ ਆਪਣੇ ਸੀਐਮ ਨੂੰ ਮਜ਼ਬੂਤ ਕਰ ਸਕੇ। ਉਹੀ ਗੱਲ ਆ ਗਈ ਕਿ ਹਰ ਇੱਕ ਬੰਦਾ ਹੱਥ ਪੱਲੇ ਮਾਰ ਰਿਹਾ ਕਿ ਮੈਨੂੰ ਸੀਐਮਸ਼ਿਪ ਮਿਲ ਜੇ, ਮੈਨੂੰ ਸੀਐਮਸ਼ਿਪ ਮਿਲ ਜੇ, ਮੈਂ ਇਹਨੂੰ ਅੱਗੇ ਕੱਟ ਕੇ ਨਿਕਲ ਜਾ ਤੇ ਮੈਂ ਇਹਨੂੰ ਅੱਗੇ ਕੱਟ ਕੇ ਨਿਕਲ ਜਾ। ਉਹੀ ਉਹੀ ਦੋਸ਼ ਜਿਹੜੇ ਹੈਗੇ ਆ ਉਹ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਰਿਹਾ, ਕੋਈ ਕਿਸੇ ਪਾਸਿਓਂ ਘੇਰ ਰਿਹਾ ਸਰਕਾਰ ਨੂੰ, ਕੋਈ ਕਿਸੇ ਪਾਸਿਓਂ ਘੇਰ ਰਿਹਾ। ਤੇ ਇਹ ਭਾਜਪਾ ਜਾਂ Congress ਵਾਲੇ ਹੈਗੇ ਨੇ, ਇਹਨਾਂ ਕੋਲ ਮੌਕਾ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਹੁਣ ਘੇਰਿਆ ਜਾਵੇ। ਇੱਕ ਤਾਂ ਜ਼ਿਮਨੀ ਚੋਣ ਹੈਗੀ ਹੈ, ਚੋਣ ਚੱਲ ਰਹੀ ਹੈ ਨਾਲ, ਸੋ ਏਦਾਂ ਦੀਆਂ ਬਿਆਨਬਾਜ਼ੀਆਂ, ਏਦਾਂ ਦੇ ਮੌਕੇ ਕੋਈ ਵੀ ਖੰਝਾਣਾ ਨਹੀਂ ਚਾਹੁੰਦਾ। ਇੱਥੇ ਆਪਾਂ ਇਹ ਇਹ ਗੱਲ ਜ਼ਰੂਰ ਕਰ ਦਈਏ ਕਿ ਸੱਤਾ ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਦੂਜੀਆਂ ਪਾਰਟੀਆਂ ਦਾ ਕੰਮ ਉਹਨੂੰ ਨਿੰਦਣਾ ਤਾਂ ਹੁੰਦਾ ਹੀ ਆ, ਨੀਤੀਆਂ ਨੂੰ ਨਿੰਦਣਾ ਹੁੰਦਾ, ਬਣਦਾ ਵੀ ਹੈਗਾ, ਤਾਂ ਕਿ ਸਟੇਟ ਦਾ ਜਿਹੜਾ ਹੈਗਾ ਕੋਈ ਕੰਮ ਗਲਤ ਤਰੀਕੇ ਨਾਲ ਨਾ ਹੋ ਜਾਵੇ, ਕੋਈ ਗਲਤ ਕਾਨੂੰਨ ਨਾ ਪਾਸ ਹੋ ਜਾਵੇ, ਕੋਈ ਗਲਤ ਨੀਤੀ ਨਾ ਬਣ ਜਾਵੇ, ਲੋਕ ਹਿੱਤਾਂ ਦੇ ਕੰਮ ਹੁੰਦੇ ਰਹਿਣ, ਇਹ ਗੱਲ ਜ਼ਰੂਰੀ ਹੁੰਦੀ ਹੈ। ਸੋ ਨਿੰਦਾ ਜਿਹੜੀ ਕੋਈ ਇਹਨਾਂ ਦਾ ਆਪਸੀ ਕੋਈ ਆਪਾਂ ਜਿਵੇਂ ਕਹਿੰਦੇ ਵੱਟ ਦਾ ਕੋਈ ਰੌਲਾ ਤਾਂ ਹੁੰਦਾ ਨਹੀਂ, ਆਪਸ ਤੇ ਇਕੱਠੇ ਹੁੰਦੇ ਨੇ ਸਾਰੇ। ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਪਹਿਲਾਂ ਕੈਪਟਨ ਅਮਰਿੰਦਰ ਜਾਂ ਬਾਦਲ ਵਰਗੇ ਕਿਵੇਂ ਇੱਕ ਦੂਜੇ ਨੂੰ ਸਟੇਜਾਂ ਤੇ ਨਿੰਦਦੇ ਸੀ, ਖੁੰਡੇ ਦਿਖਾਉਂਦੇ ਸੀ, ਅੰਦਰ ਵੀ ਕਰਤਾ ਸੀ, ਸਾਰੀਆਂ ਨੀਤੀਆਂ ਇਹ ਉਹ ਕਿਵੇਂ ਖਾ ਗਏ, ਲੁੱਟ ਗਏ ਜੇ, ਲੇਕਿਨ ਜਦੋਂ ਇਕੱਠੇ ਹੁੰਦੇ ਆ ਵਿਆਹਾਂ ਸ਼ਾਦੀਆਂ ਤੇ ਸਭ ਇਕੱਠੇ ਹੁੰਦੇ ਸੀ। ਸੋ ਇਹ ਇਹ ਚੀਜ਼ਾਂ ਲੋਕਾਂ ਨੂੰ ਦਿਖਾਉਣ ਦੀ ਹੋਰ ਨੇ, ਬਿਆਨਬਾਜ਼ੀਆਂ ਤੱਕ ਹੋਰ ਸੀਮਤ ਹੁੰਦੀਆਂ ਨੇ। ਹੁਣ ਜਿਹੜਾ ਤੁਸੀਂ ਗੱਲ ਕਰਦੇ ਹੋ ਕਿ ਧੜੇਬੰਦੀ ਹੋ ਗਈ ਆ, ਸੀਐਮਸ਼ਿਪ ਕਿਸੇ ਹੋਰ ਦੇ ਆਪਾਂ ਕਹਿੰਦਾ ਪਾਲੇ 'ਚ ਜਾ ਸਕਦੀ ਹੈ, ਬਿਲਕੁਲ ਸੰਭਾਵਨਾ ਬਣ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ। ਲੇਕਿਨ ਜਦੋਂ ਬੰਦੇ 'ਚ ਪਾਵਰ ਹੁੰਦੀ ਆ, ਜਿਵੇਂ ਆਪਾਂ ਕਹਿ ਦਈਏ ਕਿ ਸੀਐਮ Punjab ਦੇ ਨੇ ਜਿਹੜੇ ਮਾਨ ਸਾਹਿਬ ਹੋਰੀ, ਇੰਨੀ ਛੇਤੀ ਵੀ ਨਹੀਂ ਹੁੰਦਾ ਕਿ ਦੂਜਾ ਧੜਾ ਜਿਹੜਾ ਉਹ ਹਾਵੀ ਹੋ ਜਾਵੇ ਇੱਕਦਮ ਆ ਕੇ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਹੋਣੀ ਕਹਿ ਲਓ ਜਾਂ ਸੰਦੀਪ ਪਾਠਕ ਹੋਣੀ ਕਹਿ ਲਓ, ਲਗਾਤਾਰ ਜ਼ੋਰ ਤਾਂ ਲੱਗਿਆ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ। ਪਿਛਲੇ ਇਹ ਵੀ ਮੀਡੀਆ 'ਤੇ ਇਹ ਵੀ ਚਰਚਾ ਆਈ ਸੀਗੀ, ਉਹਨੂੰ ਆਪਣਾ ਜਿਹੜਾ ਹੁਣੀ ਵਿਆਹ ਹੋਇਆ ਨਵਾਂ, ਇਹਨਾਂ ਦਾ ਲੀਡਰ ਹੈਗਾ ਉਹ ਐਕਟਰਸ ਨਾਲ ਵਿਆਹਿਆ ਗਿਆ ਜਿਹੜਾ
ਰਾਘਵ ਚੱਢਾ।
ਰਾਘਵ ਚੱਢਾ ਚੱਢਾ ਉਹਦੇ ਉਹ ਸੀਐਮਸ਼ਿਪ ਉਹਨੂੰ ਥਾਪ ਕੇ ਭੇਜਿਆ ਜਾ ਰਿਹਾ ਦਿੱਲੀ ਤੋਂ। ਤੋਂ ਪਾਵਰ ਦਾ ਜਿਹੜਾ ਇਸਤੇਮਾਲ ਕਰਨਾ ਬਾਖੂਬੀ Bhagwant Mann ਹੋਰਾਂ ਨੂੰ ਆਉਂਦਾ। ਤੋ ਇੰਨੀ ਛੇਤੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੀਐਮਸ਼ਿਪ Bhagwant Mann ਨੂੰ ਲਾਂਭੇ ਕਰਕੇ ਇੱਕਦਮ ਕਿਸੇ ਹੋਰ ਨੂੰ ਬਿਠਾ ਦਿੱਤਾ ਜਾਊਗਾ। ਜਿਹੜੀ ਪਾਵਰ ਹੈਗੀ ਜਿੱਥੇ ਤੱਕ ਚੱਲਦੀ ਆ, ਚਾਹੇ ਉਹ ਕੋਈ ਪ੍ਰੈਸ ਕਾਨਫਰੰਸ ਕਰਾਉਣੀ ਆ, ਚਾਹੇ ਰੋਕਣੀ ਆ, ਚਾਹੇ ਕਿਸੇ ਧਿਰ ਨੂੰ ਦੱਬਣਾ ਆ, ਚਾਹੇ ਨਾਲ ਰਲਾਉਣਾ ਆ, ਚਾਹੇ ਪਾਸੇ ਕਰਨਾ ਆ, ਉਹ ਸਾਰਾ ਕੁਝ Bhagwant Mann ਹੋਰਾਂ ਨੂੰ ਆਉਂਦਾ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿਉਂਕਿ Lok Sabha ਦੇ ਵਿੱਚੋਂ ਰਹਿ ਚੁੱਕੇ ਆ, Lok Sabha ਦੀ ਮੈਂਬਰੀ ਉਹਨਾਂ ਨੇ ਕੀਤੀ ਹੈ ਤੇ ਬਹੁਤ ਕੁਝ ਉੱਥੋਂ ਸਿੱਖਣ ਨੂੰ ਮਿਲਦਾ, ਬੜੇ ਬੜੇ ਲੀਡਰਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਬੈਠਣ ਉੱਠਣ ਨੂੰ ਮਿਲਦਾ। ਏਦਾਂ ਨਹੀਂ ਹੁੰਦਾ ਕਿ ਬੰਦਾ ਨਵਾਂ ਨਵਾਂ ਆਇਆ ਤੇ ਉਹਨੂੰ ਦੱਬ ਲਓ, ਏਦਾਂ Bhagwant Mann ਹੋਣੀ ਹੈ ਨਹੀਂ। ਇਹ ਵੀ ਪੁਰਾਣੇ ਕਹਿ ਲਓ ਰਾਜਸੀ ਲੀਡਰ ਬਣ ਚੁੱਕੇ ਆ। ਤੋ ਛੇਤੀ ਕਿਤੇ ਇਹ ਮੌਕਾ ਸ਼ਾਇਦ ਹੀ ਦੇਣ ਵਿਰੋਧੀਆਂ ਨੂੰ ਕਿ ਆ ਕੇ ਉਹ ਇਹਨਾਂ ਦੀ ਸੀਟ ਤੇ ਕਬਜ਼ਾ ਕਰ ਲੈਣ ਜਾਂ ਕਾਬਜ਼ ਹੋ ਜਾਣ। ਹਾਂ, ਇਹ ਮੈਂ ਫੇਰ ਦੁਬਾਰੇ ਕਹਿਣਾ ਕਿ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਨੇ। ਹੁਣ ਪਾਠਕ ਹੋਣੀ ਜਾਂ ਕੁੰਵਰ ਵਿਜੇ ਪ੍ਰਤਾਪ ਹੋਣੀ ਜਾਂ ਸੰਧਵਾਂ ਹੋਣੀ, ਉਹ ਕਿਸ ਤਰ੍ਹਾਂ ਸਰਕਾਰ ਨਾਲ ਤੁਰਦੇ ਨੇ, ਕਿੱਡਾ ਕੁ ਮਜ਼ਬੂਤ ਧੜਾ ਬਣਦੇ ਨੇ, ਤੁਰਦੇ ਨੇ ਜਾਂ ਵਿਰੋਧ ਚ ਜਾਂਦੇ ਨੇ ਜਾਂ ਨਾਲ ਤੁਰਦੇ ਨੇ ਜਾਂ ਨਾਲ ਰਹਿੰਦੇ ਨੇ, ਇਹ ਸਮਾਂ ਦੱਸੇਗਾ। ਤੇ ਕਿੰਨਾ ਕੁ ਮਜ਼ਬੂਤੀ ਨਾਲ ਉਹ ਨਾਲ ਤੁਰਦੇ ਨੇ ਤੇ ਕਿੰਨੀ ਕੁ ਮਜ਼ਬੂਤੀ ਨਾਲ ਜੇ ਧੜਾ ਬਣਦਾ ਤਾਂ ਕਿੰਨੀ ਕੁ ਮਜ਼ਬੂਤੀ ਧਿਰ ਬਣ ਕੇ ਆਉਂਦੇ ਨੇ, ਇਹ ਸਮਾਂ ਦੱਸੇਗਾ ਕਿ Bhagwant Mann ਨੂੰ ਲਾਂਭੇ ਕੀਤਾ ਜਾ ਸਕਦਾ ਜਾਂ ਨਹੀਂ। ਜੀ
ਜੀ ਬਿਲਕੁਲ, ਕਿਉਂਕਿ ਦਿੱਲੀ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਸਭ ਕੁਝ ਵਾਪਰ ਰਿਹਾ। ਦਿੱਲੀ 'ਚ ਦੇਖੋ ਤੁਸੀਂ ਕਿ ਅਰਵਿੰਦ Kejriwal ਅੰਦਰ ਨੇ, ਇੱਕ ਦੋ ਜਿਹੜੇ ਉੱਥੋਂ ਰਾਜ ਸਭਾ ਮੈਂਬਰ ਨੇ, ਕਿਵੇਂ ਉਹ ਡੋਮੀਨੇਟ ਕਰ ਰਹੇ ਨੇ ਅਰਵਿੰਦ Kejriwal ਦੀ ਜਗ੍ਹਾ, ਯਾਨੀ ਕਿ ਉੱਥੇ ਵੀ ਸਭ ਕੁਝ ਠੀਕ ਨਹੀਂ ਹੈਗਾ ਦਿੱਲੀ ਦੇ ਵਿੱਚ। ਬਾਕੀ ਪਰਮਿੰਦਰ ਜੀ, ਤੁਸੀਂ ਜ਼ਿਕਰ ਕੀਤਾ ਕਿ ਵਿਰੋਧੀ ਧਿਰ ਦਾ ਕੰਮ ਹੁੰਦਾ ਨਵੇਂ ਕੋਈ ਸੱਤਾਧਾਰੀ ਧਿਰ ਲਾਅ ਨਾ ਬਣਾ ਦੇ, ਉਹਨਾਂ ਦਾ ਵਿਰੋਧ ਕਰਨਾ ਲੋਕਾਂ ਦੇ ਹੱਕ ਵਿੱਚ। ਕੇਂਦਰ ਦੀ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਬਣਾਏ ਨੇ, ਉਹਨਾਂ ਕਾਨੂੰਨਾਂ ਦਾ ਵਿਰੋਧ ਵੀ ਹੋਇਆ। ਜਿਹੜੇ ਉਹਨਾਂ ਦੇ ਪੱਖ ਦੇ ਵਿੱਚ ਪਾਰਟੀਆਂ ਸੀ BJP ਦੀ, ਉਹਨਾਂ ਨੇ ਕਿਹਾ ਕਿ ਨਹੀਂ ਨਹੀਂ ਇਹ ਤਾਂ ਸਮੇਂ ਦੀ ਲੋੜ ਹੈ, ਇੰਨਾ ਕੁ ਤਾਂ ਹੋਣਾ ਬਣਦਾ ਹੀ ਹੈ। Punjab ਦਾ ਜਿਹੜਾ ਇੰਟੈਲੈਕਚੁਅਲ ਵਰਗ ਹੈਗਾ, ਉਹਨਾਂ ਨੇ ਗੱਲ ਉਠਾਈ ਕਿ ਆਮ ਆਦਮੀ ਪਾਰਟੀ ਨੇ ਇੱਕ ਚਿੱਠੀ ਲਿਖੀ ਹੈ, ਉਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਕਿ ਇਹ ਜਿਹੜੇ ਕਾਨੂੰਨ ਨੇ ਤੁਸੀਂ ਸਾਨੂੰ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਦੇ ਦਿਓ, ਸਾਡੇ ਜਿਹੜੇ ਹੇਠਲੇ ਲੈਵਲ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੱਸਿਆ ਆਉਂਦੀ ਹੈ। ਤੇ ਨਾਲੋਂ ਨਾਲ ਕਹਿੰਦੇ ਕਿ ਪੁੱਛਿਆ ਖਰਚਾ ਕਿੰਨਾ ਕੁ ਆ ਜਾਊਗਾ, ਅੱਠ ਕੁ ਪੇਜਾਂ ਦੀ ਇਹ ਫਾਈਲ ਹੈ ਕਾਨੂੰਨਾਂ ਦੀ। ਤੇ ਇੱਕ ਪਾਸੇ ਉਹੀ ਬੁੱਧੀਜੀਵੀ ਵਰਗ ਕਹਿੰਦਾ ਕਿ ਦੇਸ਼ ਦਾ ਵਿਰੋਧ ਕਰ ਰਿਹਾ, ਤੁਸੀਂ ਵਿਰੋਧ ਤਾਂ ਕੀ ਕਰਨਾ ਸੀ, ਤੁਸੀਂ ਅਨੁਵਾਦ ਕਰਨ ਦੇ ਲਈ ਚਿੱਠੀ ਲਿਖਤੀ ਕਿ ਤੁਸੀਂ ਇੱਥੋਂ ਅਨੁਵਾਦ ਕਰਾ ਲੈਂਦੇ ਕਿਸੇ ਤੋਂ, ਖਰਚਾ ਕੀ ਆਉਣਾ ਸੀ ਇਹਦਾ। ਜੀ
ਦੇਖੋ, ਇੱਥੇ ਕੁਛ ਨਾ ਕੁਛ ਨਾ ਸਮਾਂ ਕੁਛ ਆਪਾਂ ਇਹ ਕਹਿ ਸਕਦੇ ਹਾਂ ਕੁਛ ਟਾਲਣ ਦੇ ਲਈ ਸਮਾਂ ਨਹੀਂ ਹੈਗਾ ਉਸ ਗੱਲ ਤੇ ਵਿਚਾਰ ਕਰਨ ਦੇ ਲਈ। ਇੱਕ ਇਹ ਇਹ ਪੋਸੀਬਿਲਿਟੀ ਨਜ਼ਰ ਆਉਂਦੀ ਹੈਗੀ ਹੈ ਕਿ ਕੁਛ ਵੀ ਬਹਾਨਾ ਲਾ ਕੇ ਵਾਪਸ ਕਰ ਦੋ, ਉਹਨੂੰ ਆਉਣ ਨੂੰ ਟਾਈਮ ਲੱਗਿਆ, ਕਿਉਂਕਿ Bhagwant Mann ਹੋਰੀ ਆਪ ਆਪਣੀ ਟੀਮ ਦੇ ਨਾਲ ਜਲੰਧਰ ਜਿਮਨੀ ਚੋਣ ਦੇ ਵਿੱਚ ਬਿਜ਼ੀ ਨੇ। ਜਲੰਧਰ ਜਿਮਨੀ ਚੋਣ ਤੁਹਾਨੂੰ ਪਤਾ ਹੀ ਹਰੇਕ ਪਾਰਟੀ ਲਈ ਫਿਲਹਾਲ ਇੱਕ ਬਹੁਤ ਵੱਡਾ ਸਿਆਸੀ ਅਖਾੜਾ ਬਣਿਆ ਹੋਇਆ, ਉੱਥੇ ਸਰਧਰ ਦੀ ਬਾਜੀ ਲੱਗੀ ਹੋਈ ਹੈਗੀ ਆ। ਤੋ ਮੇਰੇ ਖਿਆਲ ਨਾਲ ਦੂਜੀ ਗੱਲ ਇਹ ਹੈ ਕਿ Kejriwal ਨਾਲ ਮੁਲਾਕਾਤ ਨਹੀਂ ਹੋਈ, ਵਿਰੋਧ ਕਰਨਾ ਕਿ ਨਹੀਂ ਕਰਨਾ, ਕਿਹੜੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਨੇ ਦੇਸ਼ ਭਰ ਦੇ ਵਿੱਚ, ਕਿਹੜੀਆਂ ਨਾਲ ਲੈ ਕੇ ਚੱਲ ਰਹੀਆਂ ਨੇ, ਜਿਹੜਾ ਗੱਠਜੋੜ ਜਿਹਾ ਹੋਇਆ ਹੋਇਆ ਉਹਨਾਂ ਦਾ, ਉਹਨਾਂ ਦੀ ਸਲਾਹ ਦੇ ਨਾਲ ਵੀ ਮੇਰੇ ਖਿਆਲ ਹੋਊਗਾ, ਕਿਉਂਕਿ ਅਹ ਅਰਵਿੰਦ Kejriwal ਸੁਪਰੀਮੋ ਨੇ ਪਾਰਟੀ ਦੇ, ਤੇ ਹੁਣ ਹਰ ਇੱਕ ਟੀਮ ਆਪਣੇ ਲੀਡਰ ਦੀ ਅਗਵਾਈ ਨਾਲ ਤਾਂ ਚੱਲਦੀ ਹੈ ਨਾ। ਉਹ ਇਹ ਇੱਕ ਮੇਰੇ ਖਿਆਲ ਨਾਲ ਇੱਕ ਬਹਾਨਾ ਵੀ ਹੋ ਸਕਦਾ। ਦੂਜੀ ਗੱਲ ਇਹ ਹੈਗਾ ਕਿ ਅਹ ਸਮਾਂ ਲੈ ਕੇ ਥੋੜਾ ਹੋ ਸਕਦਾ ਕੱਲ ਨੂੰ ਮਨਜ਼ੂਰੀ ਵੀ ਦੇ ਦੇਣਗੇ ਅਸੀਂ ਨਾਲ, ਹੋ ਸਕਦਾ ਮਨਾ ਵੀ ਕਰ ਦੇਣ ਵੀ ਨਹੀਂ ਅਸੀਂ ਨਹੀਂ ਚੱਲ ਸਕਦੇ। ਜੋ ਇਹ ਮਤਲਬ ਮੈਨੂੰ ਲੱਗਦਾ ਕਿ ਜਿੱਦਾਂ ਦਾ ਸਿਸਟਮ Punjab ਕੋਲ ਹੈ ਕਿ ਇਹਨਾਂ ਕੋਲ ਕੇਡਰ ਨਹੀਂ ਪੜ੍ਹਿਆ ਲਿਖਿਆ ਹੈਗਾ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ, ਇਹ ਗੱਲ ਮਤਲਬ ਕਹਿ ਸਕਦਾ ਕਿ ਗਲੇ ਚੋਂ ਨਹੀਂ ਉਤਰਦੀ ਕਿਸੇ ਵੀ ਤਰ੍ਹਾਂ ਨਾਲ, ਧਿਆਨ 'ਚ ਵੀ ਨਹੀਂ ਆਉਂਦੀ ਕਿਸੇ ਦੇ ਕਿ ਇਹ ਗੱਲ ਮੰਨੀ ਜਾਵੇ ਕਿ ਇਹ ਕਾਰਨ ਹੋ ਸਕਦਾ। ਮੈਨੂੰ ਲੱਗਦਾ ਕਿ ਇਹ ਸਿਰਫ ਟਾਲਣ ਦੇ ਲਈ ਹੈ ਕਿ ਸਮਾਂ ਲੈ ਲਿਆ ਜਾਵੇ ਚੁੱਪ ਕਰਕੇ ਫਿਲਹਾਲ, ਜਦ ਨੂੰ ਉੱਧਰੋਂ ਜਵਾਬ ਆਊਗਾ ਦਸ ਪੰਦਰਾਂ ਦਿਨ ਹੋਰ ਮਿਲ ਜਾਣੇ, ਪੰਜ ਦਸ ਦਿਨ, ਇੰਨੇ ਨੂੰ ਚੋਣ ਹੋ ਜਾਣੀ ਹੈ, ਇੰਨੇ ਨੂੰ ਕੋਈ ਨਾ ਕੋਈ ਮੁਲਾਕਾਤ ਹੋ ਜਾਣੀ ਹੈ ਅਰਵਿੰਦ Kejriwal ਨਾਲ, ਤੇ ਉਹਨਾਂ ਦੇ ਅਕੋਰਡਿੰਗ ਇਹੀ ਫੈਸਲਾ ਲਿਆ ਜਾਊਗਾ। ਮੇਰੇ ਖਿਆਲ ਨਾਲ ਇਹ ਸੰਭਾਵਨਾ ਜ਼ਿਆਦਾ ਲੱਗ ਰਹੀ ਹੈ ਜੀ।
ਜੀ। ਪਰ ਪਰਮਿੰਦਰ ਜੀ, ਸਮਾਂ ਵੀ ਕੀ ਕਰੂਗਾ, ਇੱਕ ਜੁਲਾਈ ਤੋਂ ਤਾਂ ਲਾਗੂ ਹੋ ਗਏ ਕਾਨੂੰਨ, ਤੇ ਜਿਹੜੇ ਹੁਣ ਕਿਤੇ ਵੀ ਤੁਸੀਂ ਲਾ ਲਓ ਕਿ ਕੇਸ ਦਰਜ ਹੋ ਰਹੇ ਨੇ ਇਸੇ ਕਾਨੂੰਨ ਦੇ ਤਹਿਤ ਤਹਿਤ ਉਹ ਦਰਜ ਹੋ ਰਹੇ ਨੇ, ਕਿ ਸਮਾਂ ਲੈ ਕੇ ਤੁਸੀਂ ਵਿਰੋਧ ਕਰਕੇ ਵੀ ਕੀ ਕਰੋਗੇ? ਜੇਕਰ ਤੁਸੀਂ ਸਮਾਂ ਲੰਘਾਉਣਾ ਸੀ ਤਾਂ ਹੋਰ ਬੜਾ ਕੁਛ ਸੀ ਸਮਾਂ ਲੰਘਾਉਣ ਦੇ ਲਈ, ਤਾਂ ਤੁਸੀਂ ਮੀਟਿੰਗ ਸੱਦ ਸਕਦੇ ਸੀ। ਤੁਸੀਂ ਕਹਿੰਦੇ ਕਿ ਅਸੀਂ ਆਪਣੇ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਾਂਗੇ, ਅਸੀਂ ਪ੍ਰਿੰਸੀਪਲ ਸੈਕਟਰੀ ਵਿੱਚ ਬਿਠਾਵਾਂਗੇ, ਤਮਾਮ ਤਰ੍ਹਾਂ ਦੀ ਚਲੋ ਚੀਜ਼ਾਂ ਹੁੰਦੀਆਂ ਨੇ। ਅਗਲੀ ਖਬਰ ਹੈਗੀ ਹੈ ਪਰਮਿੰਦਰ ਜੀ ਅੰਮ੍ਰਿਤਪਾਲ ਹੋਰਾਂ ਦੇ ਨਾਲ ਜੁੜੀ ਹੋਈ। ਉਹਦੇ ਟਵਿੱਟਰ ਹੈਂਡਲ ਦੇ ਉੱਪਰ ਇੱਕ ਟਵੀਟ ਹੁੰਦਾ, ਉਹ ਕਹਿੰਦੇ ਨੇ ਕਿ ਮੈਂ ਵੱਖਰੇ ਦੇਸ਼ ਦੀ ਜਿਹੜੀ ਹੈਗਾ ਉਹ ਗੱਲ ਕੀਤੀ ਸੀ, ਗੱਲ ਕਰਦਾ ਰਹਾਂ, ਯਾਨੀ ਕਿ ਮੈਂ ਖਾਲਿਸਤਾਨ ਸਮਰਥਕ ਹਾਂ। ਜੀ, ਕਿਵੇਂ ਦੇਖੀ ਇਸ ਗੱਲਬਾਤ ਨੂੰ?
ਦੇਖੋ, ਉਹਨਾਂ ਦੇ ਅਹ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਪਿਤਾ ਦੋਵਾਂ ਦੀ ਪ੍ਰੈਸ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਨੇ ਉਹ ਵੀ ਇਹ ਗੱਲ ਕੰਡੈਮ ਕਰਦੇ ਨੇ ਖਾਲਿਸਤਾਨ ਦੇ ਪੱਖੀ ਜਾਂ ਵਿਰੋਧੀ ਹੋਣ ਦੀ, ਕਹਿੰਦੇ ਨਾ ਪੱਖੀ ਹੈ ਨਾ ਵਿਰੋਧੀ ਹੈ। ਦੂਜੀ ਗੱਲ, ਉਹਨਾਂ ਦੇ ਮਾਤਾ ਜੀ ਕਹਿੰਦੇ ਕਿ ਮੇਰਾ ਪੁੱਤਰ ਖਾਲਿਸਤਾਨੀ ਹੈ ਨਹੀਂਗਾ। ਤੀਜੀ ਗੱਲ, ਇੱਥੇ ਨਾਲ ਹਲੇ ਅੰਮ੍ਰਿਤਪਾਲ ਤੱਕ ਨਾ ਜਾਈਏ, ਜੇ ਇੱਥੇ ਆਪਾਂ ਜਦੋਂ ਇਹ ਗੱਲ ਕਰ ਲਈਏ ਕਿ ਇੱਕ ਸੰਵਿਧਾਨ ਦੀ ਜਾ ਕੇ ਸਹੁੰ ਚੁੱਕਣਾ ਔਰ ਉੱਥੇ ਵਿੱਚ ਕਹਿਣਾ ਕਿ ਦੇਸ਼ ਦੀ ਅਖੰਡਤਾ, ਅਖੰਡਤਾ ਦੀ ਗੱਲ ਕਰਨੀ, ਦੇਸ਼ ਦੇ ਲਈ ਕੰਮ ਕਰਨਾ, ਭਾਰਤੀ ਝੰਡੇ ਦਾ ਸਨਮਾਨ, ਭਾਰਤੀ ਸੰਵਿਧਾਨ ਦਾ ਸਨਮਾਨ ਕਰਨਾ, ਉਹਦੀ ਸਹੁੰ ਚੱਕਣੀ, ਇਹ ਤੋਂ ਤਾਂ ਮਤਲਬ ਸਾਫ਼ ਹੀ ਹੈ ਨਾ ਕਿ ਦੂਸਰੇ ਰਾਜ ਦੀ ਗੱਲ ਹੋ ਹੀ ਨਹੀਂ ਸਕਦੀ। ਜਦੋਂ ਸਹੁੰ ਚੱਕ ਲੈਂਦਾ ਬੰਦਾ ਔਰ ਗੁਰੂ ਕਾ ਸਿੱਖ ਹੋਵੇ ਬੰਦਾ, ਏਦਾਂ ਦੂਜੀ ਗੱਲ ਕਰ ਨਹੀਂ ਸਕਦਾ। ਜੇ ਕਰਦਾ ਵੀ ਹੈ ਕੋਈ ਦੂਜੀ ਗੱਲ, ਫਿਰ ਉਹ ਗਲਤ ਗੱਲ ਹੋ ਜਾਂਦੀ ਹੈ ਉੱਥੇ। ਇਹ ਇਹ ਗੱਲ ਮੈਂ ਮੈਂ ਕਹਿੰਦਾ ਕਿ ਜਦੋਂ ਇੱਕ ਵਾਰ ਬੰਦਾ ਜਾਂ ਤਾਂ ਸਹੁੰ ਨਾ ਚੱਕਦੇ ਜਾ ਕੇ ਸੰਵਿਧਾਨ ਦੀ ਰੱਖਿਆ ਕਰਨਾ, ਸੰਵਿਧਾਨ ਤਾਂ ਦੇਸ਼ ਦੀ ਅਖੰਡਤਾ ਦਾ ਹੈ, ਵੱਖ ਕਰਿਆ ਹੀ ਨਹੀਂ ਜਾ ਸਕਦਾ, ਉਹਦੇ ਵਿੱਚੋਂ ਵੱਖ ਕਿਵੇਂ ਹੋ ਸਕਦੇ ਹੋ? ਤੇ ਦੂਜੀ ਗੱਲ ਇਹ ਹੈ ਕਿ ਜਦੋਂ ਬਿਆਨ ਆਉਂਦਾ ਹੈ, ਤੁਰੰਤ ਇੱਕ ਜਵਾਬ ਰਿਲੀਜ਼ ਹੁੰਦਾ ਉੱਧਰੋਂ, ਤਾਂ ਉਹ ਲੈਟਰ ਰਿਲੀਜ਼ ਕਿਵੇਂ ਹੋਇਆ, ਕਿੱਥੋਂ ਹੋਇਆ, ਟਵਿੱਟਰ ਹੈਂਡਲ ਕੌਣ ਚਲਾ ਰਿਹਾ, ਇਹ ਸਾਰਾ ਕੁਝ ਲੋਕਾਂ ਨੂੰ ਦੱਸਣਾ ਬਣਦਾ। ਫਿਰ ਉਹ ਤੁਸੀਂ ਲੈਟਰ ਪੜ੍ਹਿਆ ਵੀ ਹੋਊਗਾ, ਉਹਦੇ 'ਚ ਖਾਲਿਸਤਾਨੀ ਜਾਂ ਖਾਲਿਸਤਾਨ ਦੀ ਦਾ ਨਾਂ ਹੀ ਨਹੀਂ ਹੈ, ਖਾਲਸਾ ਰਾਜ ਦੀ ਗੱਲ ਕਰਦੇ ਹੋ। ਖਾਲਸਾ ਰਾਜ ਦੇਖੋ, ਜੇ ਕੋਈ ਪਰਚਾ ਦਰਜ ਹੁੰਦਾ ਹੈ ਭਾਰਤੀ ਸੰਵਿਧਾਨ ਦੁਆਰਾ ਐਕਟ ਲਾ ਕੇ, ਤਾਂ ਉਹ ਖਾਲਿਸਤਾਨੀ ਸ਼ਬਦ ਦੇ ਨਾਲ ਕਹਿੰਦੇ ਖਾਲਿਸਤਾਨੀ, ਖਾਲਿਸਤਾਨ ਦੀ ਗੱਲ ਕਰਦਾ ਤਾਂ ਹੋਇਆ ਜੀ। ਐਨ ਆਈ ਏ ਵਗੈਰਾ ਲਾ ਕੇ ਹੁਣ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਉਹਦੇ ਵਿੱਚ ਇਹੀ ਹੈ ਕਿ ਭਾਈ ਤੁਸੀਂ ਇੱਕ ਵੱਖਰੇ ਰਾਜ ਸਟੇਟ ਦੀ ਗੱਲ ਕਰਦੇ ਹੋ ਜਿਹਦਾ ਨਾਂ ਖਾਲਿਸਤਾਨ। ਮੀਡੀਆ ਦੇ ਵਿੱਚ ਖਬਰਾਂ 'ਚ ਕਿਸੇ ਵੀ ਖਾਲਿਸਤਾਨ ਦਾ ਪ੍ਰਧਾਨ ਮੰਤਰੀ ਵੀ ਬਣ ਗਿਆ ਜੀ, ਖਾਲਿਸਤਾਨ ਦਾ ਇਹ ਬਣ ਗਿਆ ਜੀ, ਉਹ ਬਣ ਗਿਆ। ਯਾਨੀ ਕਿ ਇੱਕ ਤੁਸੀਂ ਲੈਟਰ ਦੁਬਾਰੇ ਪੜ੍ਹੋ, ਉਹਦੇ ਵਿੱਚ ਖਾਲਸੇ ਰਾਜ, ਖਾਲਸਾ ਰਾਜ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ, ਉਹ 'ਚ ਖਾਲਸਾ ਰਾਜ ਸੀਗਾ ਉਹ, ਉਹਦੇ ਤੇ ਕਿਹੜਾ ਕੋਈ ਬੰਦਿਸ਼ ਹੈ, ਕੋਈ ਇਸ ਸ਼ਬਦ ਤੇ ਕੋਈ ਬੰਦਿਸ਼ ਹੀ ਨਹੀਂ। ਲੇਕਿਨ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਗਈ ਉਹਦੇ 'ਚ। ਮੈਂ ਪੰਥ ਦੇ ਨਾਲ ਹੈਗਾ, ਪੰਥ ਤਾਂ ਹੈ ਹੀ ਹੈ, ਪੰਥ ਤੇ ਵੀ ਕੋਈ ਰੋਕ, ਸ਼ਬਦ ਤੇ ਕੋਈ ਰੋਕ ਨਹੀਂ, ਕਿਸੇ ਨੂੰ ਟੋਕ ਨਹੀਂ। ਪੰਥਕ ਪੰਥ, ਅਸੀਂ ਪੰਥ ਕਹਿਣ ਵਾਲੇ ਬਥੇਰੇ ਫਿਰਦੇ ਨੇ। ਤੋ ਉਹ ਗੱਲਾਂ ਸਮਝਣ ਵਾਲੀਆਂ ਨੇ ਲੋਕਾਂ ਦੇ ਵੀ ਕਿ ਇਹ ਸ਼ਬਦ ਕਿਉਂ ਲੁਕੋਏ ਗਏ, ਲੈਟਰ ਦੇ ਵਿੱਚੋਂ ਕਿਉਂ ਗਾਇਬ ਨੇ। ਜਾਂ ਤਾਂ ਸਿੱਧੀ ਗੱਲ ਕਰੋ ਕਿ ਮੈਂ ਕੱਲ ਵੀ ਖਾਲਿਸਤਾਨ ਦੀ ਹਮਾਇਤ ਕਰਦਾ ਸੀ, ਅੱਜ ਵੀ ਕਰਦਾ, ਵੱਖਰਾ ਰਾਜ ਲੈ ਕੇ ਹਟਾਂਗੇ, ਐਮਪੀ ਬਣਿਆ ਚਾਹੇ ਸਹੁੰ ਚੁੱਕੀ ਚਾਹੇ ਨਹੀਂ ਚੁੱਕੀ, ਅੱਜ ਵੀ ਸਾਡੀ ਮੰਗ ਹੈਗੀ ਆ, ਅੱਜ ਵੀ ਸਾਡੇ ਵੱਧ ਅਧਿਕਾਰਾਂ ਦੀ ਅਸੀਂ ਗੱਲ ਕਰਦੇ ਹਾਂ, ਅਨੰਦਪੁਰ ਦਾ ਮਤੇ ਦੀ ਗੱਲ ਕਰਦੇ ਹਾਂ, ਅਸੀਂ ਖਾਲਿਸਤਾਨ ਰਾਜ ਦੀ ਮੰਗ ਕਰਦੇ ਹਾਂ, ਵੱਖਰੇ ਸਟੇਟ ਦੀ ਗੱਲ ਕਰਦੇ ਹਾਂ। ਇਹ ਗੱਲਾਂ ਵਿੱਚ ਮੈਂਸ਼ਨ ਕਰਨ। ਜੇ ਨਹੀਂ ਕਰਦੇ ਫਿਰ ਤਾਂ ਗੋਲ ਮੋਲ ਹੋ ਗਿਆ, ਲੋਕਾਂ ਨੂੰ ਭੰਬਲ ਭੂਸੇ ਚ ਪਾਉਣਾ ਹੋ ਗਿਆ ਕਿ ਲੋਕ ਸਮਝ ਜਾਣ ਵੀ ਗੱਲ ਹੋ ਗਈ। ਤੋ ਇਹਦੇ ਨਾਲ ਨਾ ਅਕਸ ਖਰਾਬ ਹੋਣ ਵਾਲੀ ਗੱਲ ਹੈ। ਮੈਂ ਇਹ ਗੱਲ ਇੱਕ ਹੋਰ ਕਰਦਾ ਕਿ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਜੇ ਗੋਲ ਮੋਲ ਗੱਲ ਆਈ ਹੈ ਬਾਹਰ ਤਾਂ ਕਿਤੇ ਕੋਈ ਸ਼ਰਾਰਤ ਤਾਂ ਨਹੀਂ, ਕਿਤੇ ਪਿੱਛੇ ਬੈਠੀਆਂ ਅਹ ਕੋਈ ਸ਼ਕਤੀਆਂ ਇਸ ਤਰ੍ਹਾਂ ਦੀ ਸਾਜ਼ਿਸ਼ ਤਾਂ ਨਹੀਂ ਰਚ ਰਹੀਆਂ ਕਿ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾਵੇ। ਇਹ ਵੀ ਸੋਚਣਾ ਬਣਦਾ। ਯਾਨੀ ਹਰ ਇੱਕ ਪੱਖ ਹੈ ਜਿਹੜਾ, ਹਰ ਇੱਕ ਪਹਿਲੂ ਹੈ, ਉਹ ਵਿਚਾਰ ਕੇ ਹੀ ਅੱਗੇ ਆਉਣਾ ਚਾਹੀਦਾ। ਐਵੇਂ ਨਹੀਂ ਜਿਵੇਂ ਪਹਿਲਾਂ ਲੱਗੇ ਆ ਲੋਕਾਂ ਨੇ ਪਹਿਲਾਂ ਫਾਇਦੇ ਲਏ ਹੀ ਨੇ।
ਇੱਕ ਮੈਂ ਉਹ ਪਹਿਲਾਂ ਐਮਪੀ ਬਣੇ ਨੇ ਲੋਕ, ਉਹ ਉਹਨਾਂ ਨੇ ਆਪਣਾ ਹੁਣ ਖਾਲਿਸਤਾਨੀ ਏਜੰਡੇ ਤੋਂ ਬਾਹਰ ਹੋ ਗਏ ਆ। ਗੱਲ ਖਾਲਿਸਤਾਨੀ ਦੀ ਕਰਕੇ ਐਮਪੀ ਬਣੇ, ਚੋਣਾਂ ਜਿੱਤੀਆਂ, ਸਾਰਾ ਕੁਝ ਹੋਇਆ, ਸਭ ਨੂੰ ਪਤਾ ਹੈ। ਤੇ ਉਹ ਬਾਹਰ ਹੋਏ ਨੇ ਉਸ ਉਸ ਚੀਜ਼ ਤੋਂ ਛੱਪ ਲਾਂਭੇ ਕਰਤੀ ਉਹ ਚੀਜ਼। ਤੇ ਕਿਤੇ ਉਹੀ ਤਾਂ ਨਹੀਂ ਵੀ ਨਿੱਜੀ ਫਾਇਦਾ ਲਓ, ਕੰਮ ਕੱਢੋ, ਚਲੋ ਆਪਾਂ ਹੁਣ ਸਾਰੀ ਉਮਰ ਦੀਆਂ ਰੋਟੀਆਂ ਬਣ ਗਈਆਂ, ਹੁਣ ਗੋਲ ਮੋਲ ਗੱਲਾਂ ਕਰਕੇ ਵਕਤ ਲੰਘਾਈ ਜਾਓ, ਟਾਈਮ ਲੰਘਾਈ ਜਾਓ। ਸੋ ਇਹ ਚੀਜ਼ਾਂ ਜ਼ਰੂਰ ਲੋਕਾਂ ਨੂੰ ਚਾਹੀਦਾ ਕਿ ਸਮਝਣ।
ਜੀ ਜੀ ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਖਾਤਮੇ ਵੱਲ ਹੈ। ਤਮਾਮ ਤਰ੍ਹਾਂ ਦੇ ਨਾਲ ਉੱਥੇ ਪਾਰਟੀਆਂ ਨੇ ਇੱਕ ਦੂਜੇ ਦੇ ਉੱਪਰ ਬਲੇਮਬਾਜ਼ੀ ਕੀਤੀ ਤੇ Shiromani Akali Dal ਨੇ ਦੂਜਿਆਂ ਦੇ ਬਲੇਮਬਾਜ਼ੀ ਕੀਤੀ, ਆਪਣੇ ਦੇ ਵੀ ਕੀਤੀ। ਕੱਲ੍ਹ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਬੋਲ ਰਹੇ ਸੀਗੇ, ਜੇਕਰ ਸੁਖਬੀਰ ਸਿੰਘ ਬਾਦਲ ਇੱਥੇ ਬੀਐਸਪੀ ਸਪੋਰਟ ਕਰ ਰਹੇ ਨੇ, ਆਪਣਾ ਹੀ ਤੁਸੀਂ ਇੱਕ ਉਹ ਤੱਕੜੀ ਚੋਣ ਨਿਸ਼ਾਨ ਛੱਡ ਕੇ ਆਪਣਾ ਤੁਸੀਂ ਅਨਾਉਂਸ ਕੀਤਾ ਹੋਇਆ ਉਮੀਦਵਾਰ ਛੱਡ ਕੇ ਤੁਸੀਂ ਉਲਟ ਜਾ ਕੇ ਪ੍ਰਚਾਰ ਕਰ ਰਹੇ ਹੋ, ਤਾਂ ਇਹਦਾ ਮਤਲਬ ਹੈ ਤੁਸੀਂ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੇ ਹੋ। ਤੇ ਅਕਾਲੀਆਂ ਦਾ ਰੌਲਾ ਵੀ ਕਾਫੀ ਪਿਆ ਹੋਇਆ, ਸਿਮਟਣ ਦੀ ਬਜਾਏ ਵੱਧਦਾ ਹੀ ਜਾ ਰਿਹਾ। ਜੀ
ਇੱਥੇ ਨਾ ਇੱਕ ਗੱਲ ਬਸ ਕਰਨ ਜੋਗੀ ਹੈ, ਇੱਕ ਸਮਝਣ ਵਾਲੀ ਗੱਲ ਇੱਕੋ ਹੀ ਹੈ ਗੁਰਜਿੰਦਰ ਜੀ, ਕਿ ਹਰ ਇੱਕ ਬੰਦਾ ਉੱਠਦਾ ਉਹ ਕਹਿੰਦਾ ਮੈਂ ਹੀ ਪੰਥ ਹਾਂ। ਤੇ ਪੰਥ ਕੀ ਹੈ, ਨਾ ਤਾਂ ਪੰਥ ਦਾ ਮਤਲਬ ਮੇਰੇ ਖਿਆਲ ਪਤਾ ਕਿ ਪੰਥ ਕਹਿੰਦੇ ਕਿਹਨੂੰ ਆ। ਇਹ ਗੱਲ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰੀ ਵੀ ਨੇ, ਉਹ ਵੀ ਕਹਿੰਦੇ ਨੇ ਕਿ ਪੰਥ ਅਸੀਂ ਆ, ਠੀਕ ਹੈ। ਜੇ ਢੀਂਡਸਾ ਹੋਰਾਂ ਕੋਲ ਚਲੇ ਜਾਓ ਕਹਿੰਦੇ ਪੰਥ ਅਸੀਂ ਆ। ਇੱਕ ਗਰੁੱਪ ਹੋਰ ਬਣਿਆ ਸੀ ਉਹ ਬ੍ਰਹਮਪੁਰੇ ਉਹਨਾਂ ਵਾਲਾ, ਉਹ ਕਹਿੰਦੇ ਪੰਥ ਅਸੀਂ ਆ, ਪੰਥਕ ਸਾਡੀ ਸੋਚ ਹੈ ਜੀ। ਤੇ ਚੰਦੂਮਾਜਰਾ ਸਾਹਿਬ ਕਹਿੰਦੇ ਨੇ ਕਿ ਪੰਥ ਅਸੀਂ ਆ। ਹੁਣ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਕਹਿ ਰਿਹਾ ਵੀ ਪੰਥ ਕੌਣ ਪੰਥ ਹੈ, ਕਿਹਦੀ ਪਿੱਠ ਤੇ ਛੁਰਾ ਵੱਜ ਗਿਆ ਦੱਸੋ। ਠੀਕ ਹੈ, ਸਿਆਸਤ ਹੈ ਇਹ, ਸਿਆਸੀ ਸਿਆਸੀ ਪਾਰਟੀ ਆ। ਵੈਸੇ ਤਾਂ ਪੰਜਾਬੀ ਪਾਰਟੀ ਘੋਸ਼ਿਤ ਕਰਿਆ ਹੋਇਆ, ਐਲਾਨ ਕੀਤਾ ਹੋਇਆ ਇਹਨਾਂ ਨੇ ਕਿ ਪੰਜਾਬੀ ਪਾਰਟੀ ਆ ਇਹ, ਤੇ ਪੰਥ ਦਾ ਤਾਂ ਵੈਸੇ ਹੀ ਰੌਲਾ ਹੈ। ਹੁਣ ਲੋਕਾਂ ਨੂੰ ਲੋਕਾਂ ਤੋਂ ਵੋਟਾਂ ਲੈਣ ਵਾਲੇ ਕੋਈ ਵੀ ਧਿਰ ਹੈ, ਮੈਂ ਇਕੱਲੇ ਇੱਥੇ ਬਾਗੀ ਧਿਰ ਜਾਂ ਸੁਖਬੀਰ ਸਿੰਘ ਬਾਦਲ ਧੜੇ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਧਿਰ ਜੇ ਆ ਕੇ ਕਹਿੰਦੇ ਕਿ ਅਸੀਂ ਪੰਥਕ ਆ ਜਾਂ ਪੰਥ ਦੀ ਗੱਲ ਕਰਦੇ ਆ, ਤੇ ਮੇਰੇ ਖਿਆਲ ਨਾਲ ਵੀ ਪੰਥ ਦੀ ਗੱਲ ਕੋਈ
ਜੀ ਜੀ
ਲੋਕਾਂ ਦੀ ਗੱਲ ਕਰਨ ਵਾਲੀ ਪੰਥ ਦੀ ਗੱਲ ਹੋ ਸਕਦੀ ਹੈ। ਆਪਣੀ ਕੁਰਸੀ ਨੂੰ ਜਾਂ ਨਿੱਜੀ ਤੌਰ ਤੇ ਕੋਈ ਲਾਭ ਲੈਣ ਵਾਸਤੇ ਕੋਈ ਪੰਥ ਦੀ ਗੱਲ ਨਹੀਂ ਹੋ ਸਕਦੀ। ਬੀਐਸਪੀ ਨਾਲ ਤਾਂ ਸਮਝੌਤਾ ਪਹਿਲਾਂ ਵੀ ਸੀਗਾ, ਆ Lok Sabha ਚੋਣਾਂ ਦੇ ਵਿੱਚ ਬੀਐਸਪੀ ਨਾਲ ਸਮਝੌਤਾ ਹੋਇਆ ਹੀ ਸੀ, ਉਸ ਤੋਂ ਪਹਿਲਾਂ ਵੀ ਬੀਐਸਪੀ ਨਾਲ ਸਮਝੌਤਾ ਹੋਇਆ ਹੀ ਹੋਇਆ। ਸੀਟਾਂ ਜਦੋਂ ਆਪਾਂ ਦਿੰਦੇ ਹਾਂ, ਜਦੋਂ ਸਮਝੌਤਾ ਕਰਦੇ ਹਾਂ, ਕੋਈ ਗੱਠਜੋੜ ਹੁੰਦਾ ਤਾਂ ਸੀਟਾਂ ਦੀ ਵੰਡ ਵੀ ਹੁੰਦੀ ਹੈ। ਜੋ ਸੀਟਾਂ ਦੀ ਵੰਡ ਹੁੰਦੀ ਹੈ ਤਾਂ ਉੱਥੇ ਆਪਣਾ ਕੈਂਡੀਡੇਟ ਹਟਾਇਆ ਹਟਾਇਆ ਜਾਂਦਾ, ਜਿਸ ਪਾਰਟੀ ਨਾਲ ਗੱਠਜੋੜ ਹੁੰਦਾ ਉਹਦਾ ਖੜਾਇਆ ਜਾਂਦਾ, ਤੇ ਫਿਰ ਉੱਥੇ ਪੰਥ ਨਹੀਂ ਹੁੰਦਾ। ਸੋ ਇਹ ਸਪੋਰਟ ਕਰਨੀ ਕਿ ਇਸ ਵਾਰ ਆਪਣੇ ਆਪਣੇ ਬੰਦੇ ਦੀ ਸਪੋਰਟ ਨਾ ਕਰਕੇ, ਜਿਹਦਾ ਚੋਣ ਨਿਸ਼ਾਨ ਤੱਕੜੀ ਆ ਉਹਦੀ ਸਪੋਰਟ ਨਾ ਕਰਕੇ ਬੀਐਸਪੀ ਦੀ ਸਪੋਰਟ ਕਰਤੀ, ਪਰ ਉਹਨਾਂ ਨੇ ਤਾਂ ਇਸ ਗੱਲ ਕਰਕੇ ਕੀਤੀ ਹੈ ਨਾ ਕਿ ਬੀਐਸਪੀ Shiromani Akali Dal ਵੱਲੋਂ ਪਹਿਲਾਂ ਭਾਵੇਂ ਐਲਾਨ ਦਿੱਤਾ ਗਿਆ ਸੀ, ਪਰ ਇਹ ਬਾਗੀ ਧੜਾ ਹੋ ਗਿਆ। ਉਹ ਕਹਿੰਦੇ ਕਿ ਬਾਗੀ ਧੜੇ ਦੇ ਉਮੀਦਵਾਰ ਹੈਗੇ, ਚੋਣ ਨਾਲ ਚੋਣ ਨਿਸ਼ਾਨ ਤਾਂ ਅਲਾਟ ਹੋ ਗਿਆ ਸੀ, Akali-Dal ਦੇ ਉਮੀਦਵਾਰ ਵੱਲੋਂ ਪਰਚਾ ਭਰਿਆ ਗਿਆ ਜਦੋਂ ਤੇ ਚੋਣ ਨਿਸ਼ਾਨ ਮਿਲ ਗਿਆ। ਜਾਂ ਤਾਂ ਆਪਣਾ ਕੈਂਡੀਡੇਟ ਹੋਰ ਖੜਾ ਕਰਦੇ ਹੋ ਕਿ ਸਾਡਾ ਕੈਂਡੀਡੇਟ ਇਹ ਹੈ, ਉਹਦੇ ਤੇ ਕਾਰਵਾਈ ਕਰਦੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਕਿ ਸਾਡਾ ਕੈਂਡੀਡੇਟ ਨਹੀਂ ਹੈਗਾ, ਲੇਕਿਨ ਕੈਂਡੀਡੇਟ ਤਾਂ Shiromani Akali Dal ਦਾ ਹੀ ਵੱਜ ਰਿਹਾ, ਤੱਕੜੀ ਦੇ ਚੋਣ ਨਿਸ਼ਾਨ ਤੇ ਹੈ, ਪਰ ਬਾਗੀ ਧੜੇ ਨਾਲ ਜੋੜਨ ਕਰਕੇ ਸੁਖਬੀਰ ਸਿੰਘ ਬਾਦਲ ਦਾ ਧੜਾ ਉੱਧਰ ਹੋ ਗਿਆ। ਤੋ ਠੀਕ ਹੈ, ਮਤਲਬ ਸਿਆਸਤ ਖੇਡੀ ਜਾ ਰਹੀ ਹੈ, ਇਹਦੇ ਨਾਲ ਪੰਥ ਜਾਂ ਪੰਥਕ ਦਾ ਕੋਈ ਰੌਲਾ ਨਹੀਂ ਹੈ। ਇਹ ਸ਼ਬਦ ਉੱਥੇ ਮੇਰੇ ਖਿਆਲ ਵਰਤਨੇ ਨਾ ਵਾਜਬ ਜਿਹੇ ਲੱਗ ਰਹੇ ਨੇ। ਇਹ ਸਿੱਧੀ ਗੱਲ ਕਰਨ ਕਿ ਚੋਣ ਅਸੀਂ ਲੜ ਰਹੇ ਹਾਂ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਲੜ ਰਹੇ ਨੇ, ਦੇਖਦੇ ਹਾਂ ਕੌਣ ਜਿੱਤਦਾ, ਕਿਹਦੇ ਪੱਖ 'ਚ ਵੋਟ ਪੈਂਦੀ ਹੈ। ਜਿਹਦੇ ਪੱਖ 'ਚ ਵੋਟ ਪੈਂਦੀ ਹੈ, ਮੇਰੇ ਖਿਆਲ ਉਹ Punjab ਦੇ ਵਿੱਚ ਮਜ਼ਬੂਤੀ ਦਿਖਾ ਸਕਦਾ, ਸ਼ੋਅ ਕਰ ਸਕਦਾ ਕਿ ਜੇ ਅਸੀਂ ਚੋਣ ਜਿੱਤ ਸਕਦੇ ਆ ਬਾਗੀ ਧੜਾ, ਤਾਂ ਬਾਗੀ ਧੜੇ ਨੂੰ ਹੱਕ ਹੋ ਸਕਦਾ ਕਿ Akali-Dal ਦੀ ਗੱਲ ਕਰੇ। ਜੇ ਸੁਖਬੀਰ ਸਿੰਘ ਬਾਦਲ ਦਾ ਧੜਾ ਬੀਐਸਪੀ ਨੂੰ ਜਿਤਾ ਸਕਦਾ, ਤਾਂ ਫਿਰ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਧੜਾ ਮਜ਼ਬੂਤ ਹੋ ਸਕਦਾ। ਜੀ
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਖਬਰਾਂ ਦੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਜਰਨਲਿਸਟ Parminder Singh Raipur ਜੁੜੇ ਹੋਏ ਸੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।